Welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਜਿਹੜੀ ਕਹਾਣੀ ਹੈ ਬਿਲਕੁਲ ਅਲੱਗ ਆ, ਡਿਫਰੈਂਟ ਆ। ਜਿੱਦਾਂ ਕਿਸੇ ਵੇਲੇ ਆਪਣੀਆਂ ਅੱਖਾਂ ਤੇ ਜਾਂ ਆਪਣੇ ਕੰਨਾਂ ਤੇ ਯਕੀਨ ਕਰਨਾ ਬੜਾ ਔਖਾ ਹੋ ਜਾਂਦਾ ਵੀ ਇਹੋ ਜਿਹੀਆਂ ਜਗ੍ਹਾ ਜਾਂ ਇਹੋ ਜਿਹੀ ਸ਼ਕਤੀ ਅੱਜ ਵੀ ਮੌਜੂਦ ਆ ਇਸ ਧਰਤੀ ਦੇ ਉੱਤੇ। ਇਹੋ ਜਿਹੇ ਸਾਧੂ ਸੰਤ ਪੈਗੰਬਰ ਜਿਨ੍ਹਾਂ ਨੇ ਮਹਾਰਾਜ ਦਾ ਨਾਂ ਲਿਆ, ਉਹਨਾਂ ਦੀ ਬਦੌਲਤ ਕਹਿੰਦੇ ਦੁਨੀਆ ਇਹ ਕਾਇਮ ਆ ਅੱਜ ਵੀ। ਤੇ ਇਹ ਜਿਹੜੀ ਜਗ੍ਹਾ ਆ, ਇਸ ਜਗ੍ਹਾ ਦੇ ਉੱਤੇ ਲੱਗਦੇ ਆ ਬਾਂਸਾਂ ਨੂੰ ਕਣਕ, ਬਾਂਸਾਂ ਨੂੰ ਕਣਕ ਲੱਗਦੀ ਆ। ਔਰ ਜਿਹੜਾ ਇੱਥੇ ਦਾ ਇਤਿਹਾਸ ਆ, ਇੱਥੇ ਲੋਕਲ ਬਸ਼ਿੰਦੇ ਜਿਹੜੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੇ ਜੋ ਸਾਨੂੰ ਇੱਥੋਂ ਪਤਾ ਲੱਗਾ ਉਹ ਅਸੀਂ ਪੂਰਾ ਇਸ ਵੀਡੀਓ ਦੇ ਵੇਰਵੇ ਵਿੱਚ ਦੱਸਾਂਗੇ। ਔਰ ਇੱਥੇ ਦੀ ਜਿਹੜੀ ਇੱਕ ਛੱਪੜ ਆ, ਛੱਪੜ ਵਿੱਚ ਇਸ਼ਨਾਨ ਕਰਨ ਦੇ ਨਾਲ ਕਿਹੜੇ-ਕਿਹੜੇ ਰੋਗ ਤੁਹਾਡੇ ਦੂਰ ਹੁੰਦੇ ਆ, ਉਹ ਸਾਰਾ ਕੁਝ ਇਸ ਵੀਡੀਓ 'ਚ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗਾ। ਔਰ ਇਹ ਜੋ ਵੀ ਵੀਡੀਓ ਬਣਾ ਰਹੇ ਆ ਔਰ ਇਸ ਪਿੰਡ ਤੋਂ, ਇਸ ਸ਼ਹਿਰ ਤੋਂ ਜਾਣਕਾਰੀ ਲੈ ਕੇ ਹੀ ਵੀਡੀਓ ਬਣਾ ਰਹੇ ਆ। ਤੇ ਆਜੋ ਚੱਲਦੇ ਆ ਜੀ। Welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਖੜੇ ਆ ਹੁਸ਼ਿਆਰਪੁਰ। ਇਹ ਕਹਾਣੀ ਆ ਹੁਸ਼ਿਆਰਪੁਰ ਦੇ ਲਾਗੇ ਪੈਂਦੇ ਪਿੰਡ ਹਰਿਆਣਾ ਚ। ਤੇ ਕਣਕ ਕਣਕ ਤੁਸੀਂ ਸਾਰਿਆਂ ਨੇ ਦੇਖੀ ਆ, ਪਰ ਕਣਕ ਦਾ ਜ਼ਿਕਰ ਕਿਉਂ ਕਰ ਰਿਹਾ ਆ? ਪਰ ਇੱਥੇ ਜਿਹੜੀ ਕਣਕ ਆ ਨਾ, ਜਿੱਥੇ ਤੁਹਾਨੂੰ ਲੈ ਕੇ ਆਇਆ, ਇੱਥੇ ਲੱਗਦੀ ਆ ਬਾਂਸਾਂ ਨੂੰ ਕਣਕ। ਬਿਲਕੁਲ ਸਹੀ ਸੁਣ ਰਹੇ ਤੁਸੀਂ। ਮੈਂ ਖੜਾ ਜੀ ਹੁਸ਼ਿਆਰਪੁਰ ਦੇ ਹਰਿਆਣੇ ਕਸਬੇ ਦੇ ਵਿੱਚ ਔਰ ਬਹੁਤ ਹੀ ਖੂਬਸੂਰਤ ਕਸਬਾ ਆ। ਔਰ ਇਸ ਜਗ੍ਹਾ ਦੇ ਉੱਤੇ ਪੈਂਦਾ ਜੀ ਬਾਬਾ ਮੀਰਾ ਜੀ ਦਾ ਬਾਗ। ਉਸ ਸਥਾਨ ਤੇ ਆਏ ਆ ਤੇ ਇੱਥੇ ਦਾ ਜਿਹੜਾ ਇਤਿਹਾਸ ਆ ਨਾ, ਇੱਥੇ ਦੀ ਜਿਹੜੀ ਕਹਾਣੀ ਆ ਬੜੀ ਰੋਚਕ ਆ। ਹਰਿਆਣੇ ਦੇ ਵਿੱਚ ਇੱਕ ਬਜ਼ੁਰਗ ਹੋਏ ਆ ਤੇ ਉਹ ਬਜ਼ੁਰਗ ਨੂੰ ਕਹਿੰਦੇ ਕੋਹੜ ਹੋ ਗਿਆ। ਤੇ ਜਦ ਕੋਹੜ ਹੋ ਗਿਆ ਨਾ, ਤੇ ਜਿਹੜੇ ਘਰ ਦੇ ਸੀਗੇ ਉਹਨਾਂ ਦੇ ਉਹਨਾਂ ਦੇ ਬੱਚੇ ਸੀਗੇ, ਉਹਨਾਂ ਨੇ ਉਹਦਾ ਜਿਹੜਾ ਮੰਜਾ ਸੀ ਚੱਕ ਕੇ ਨਾ ਇਸ ਸਥਾਨ ਤੇ ਜਿੱਥੇ ਆਪਾਂ ਅੱਜ ਘੁੰਮ ਰਹੇ ਆ, ਇੱਥੇ ਸਾਰੇ ਕਹਿੰਦੇ ਬਾਂਸਾਂ ਦਾ ਬਾਗ ਹੁੰਦਾ ਸੀ, ਸੱਜੇ ਖੱਬੇ ਜਿੰਨੀ ਵੀ ਜਗ੍ਹਾ ਤੁਸੀਂ ਦੇਖ ਸਕਦੇ ਆ। ਤੇ ਉਹ ਉਹਦਾ ਜਿਹੜਾ ਮੰਜਾ ਸੀ ਬਜ਼ੁਰਗ ਦਾ, ਉਹ ਇੱਥੇ ਲਿਆ ਕੇ ਰੱਖ ਦਿੱਤਾ। ਤੇ ਇੱਥੇ ਕਹਿੰਦੇ ਉਹਨੂੰ ਰੋਟੀ ਪਾਣੀ ਦੇ ਕੇ ਚਲੇ ਜਾਣਾ, ਤਾਂ ਲਾਗੇ ਨਹੀਂ ਕਿਸੇ ਨੇ ਲੱਗਣਾ ਉਸ ਬਜ਼ੁਰਗ ਦੇ। ਤੇ ਬਜ਼ੁਰਗਾਂ ਨੇ ਰੱਬ ਰੱਬ ਕਰਨਾ ਸ਼ੁਰੂ ਕਰ ਦਿੱਤਾ। ਤੇ ਉਹਨਾਂ ਨੇ ਕਹਿੰਦੇ ਜੀ ਪੀਰ ਮੀਰ ਜੀ ਹੋਏ ਆ, ਉਹਨਾਂ ਦੀ ਬੰਦਗੀ ਬਹੁਤ ਕੀਤੀ ਆ। ਔਰ ਜਿਹੜੇ ਪੀਰ ਮੀਰ ਜੀ ਹੋਏ ਆ ਨਾ, ਉਹਨਾਂ ਦਾ ਪਿਛੋਕੜ ਬਗਦਾਦ ਤੋਂ ਆ, ਬਗਦਾਦ ਸ਼ਹਿਰ ਤੋਂ ਜੀ। ਤੇ ਉਹ ਕਹਿੰਦੇ ਜਦੋਂ ਉਹਨਾਂ ਦੀ ਬੰਦਗੀ ਕੀਤੀ ਤੇ ਕਿਤੇ ਉਹ ਆਏ ਇਸ ਏਰੀਏ ਦੇ ਵਿੱਚ। ਤੇ ਇਸ ਏਰੀਏ ਦੇ ਵਿੱਚ ਜਦੋਂ ਆਏ ਉਹ, ਤੇ ਉਹਨਾਂ ਦਾ ਘੋੜਾ ਸੀਗਾ ਤੇ ਉਹਨਾਂ ਨੇ ਘੋੜੇ ਨੂੰ ਨਾ ਇੱਥੇ ਇਸ ਸਥਾਨ ਦੇ ਉੱਤੇ ਇੱਕ ਛੱਪੜੀ ਸੀਗੀ, ਛੱਪੜ ਸੀਗਾ ਛੋਟਾ ਜਿਹਾ, ਔਰ ਉਸ ਛੱਪੜ ਤੋਂ ਨਾ ਉਸ ਘੋੜੇ ਨੂੰ ਜਦੋਂ ਪਾਣੀ ਪਿਲਾਇਆ ਤਾਂ ਘੋੜੇ ਦਾ ਜਿਹੜਾ ਜਦੋਂ ਪਾਣੀ ਜਿੱਦਾਂ ਜਿੱਦਾਂ ਘੋੜਾ ਕਹਿੰਦੇ ਪਾਣੀ ਪੀਂਦਾ ਗਿਆ ਨਾ, ਤੇ ਉਹ ਜਿਹੜਾ ਛੱਪੜ ਦਾ ਪਾਣੀ ਸੀਗਾ ਉਹ ਸਾਫ਼ ਹੁੰਦਾ ਚਲਾ ਗਿਆ। ਤੇ ਇਹ ਚੀਜ਼ ਦੇਖ ਕੇ ਉਹ ਜਿਹੜੇ ਬਜ਼ੁਰਗ ਸੀ ਬੜੇ ਹੈਰਾਨ ਹੋਏ। ਤੇ ਉਹ ਜਿਹੜੇ ਸੰਤ ਆਏ ਸੀ ਬਾਬਾ ਮੀਰ ਜੀ, ਤੇ ਉਹਨਾਂ ਨੇ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਪਛਾਣਿਆ ਨਹੀਂ। ਤੇ ਫਿਰ ਉਹ ਉਹਨਾਂ ਦੇ ਜਿੱਦਾਂ ਹੱਥ ਜੋੜ ਦਿੱਤੇ ਤੇ ਕਹਿੰਦੇ ਇਹ ਤੇਰੇ ਜਿਹੜਾ ਕੋਹੜ ਆ ਨਾ, ਇਹਦਾ ਹਟਣ ਦਾ ਟਾਈਮ ਆ ਗਿਆ, ਵੀ ਜਿੱਦਾਂ ਹੁਣ ਆਹ ਜਿਹੜਾ ਛੱਪੜ ਆ ਨਾ, ਛੱਪੜ ਦੇ ਵਿੱਚ ਤੁਸੀਂ ਇਸ਼ਨਾਨ ਕਰੋ ਤੇ ਤੁਹਾਡਾ ਕੋਹੜ ਜਿਹੜਾ ਇਹ ਦੂਰ ਹੋ ਜਾਏਗਾ।
ਉਹਨਾਂ ਨੇ ਇਦਾਂ ਹੀ ਕੀਤੀ ਬਜ਼ੁਰਗਾਂ ਨੇ, ਤੇ ਉਹਨਾਂ ਨੂੰ ਨਾਲ ਦੀ ਨਾਲ ਇਹ ਵੀ ਉਹਨਾਂ ਨੇ ਕਹਿ ਦਿੱਤਾ, ਸੰਤਾਂ ਨੇ ਬਚਨ ਕਰ ਦਿੱਤੇ ਵੀ ਤੁਸੀਂ ਹੁਣ ਨਾ ਆਪਣੇ ਘਰ ਨਹੀਂ ਜਾਣਾ, ਤੁਸੀਂ ਇਸੇ ਜਗ੍ਹਾ ਤੇ ਰਹਿ ਕੇ ਬੰਦਗੀ ਕਰਨੀ ਆ, ਘਰ ਨਹੀਂ ਜਾਣਾ ਤੁਸੀਂ। ਚਲੋ ਜਦੋਂ ਕਹਿੰਦੇ ਉਹਨਾਂ ਨੇ ਇਸ਼ਨਾਨ ਕੀਤਾ ਉਸ ਜਗ੍ਹਾ ਦੇ ਉੱਤੇ, ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਇਸ ਵੇਲੇ ਉੱਥੇ ਖੂਹ ਬਣਾਤਾ ਹੈ, ਕਿਤੇ ਛੱਪੜ ਹੁੰਦਾ ਸੀ ਨਾ, ਟੂਟੀਆਂ ਲਾ ਦਿੱਤੀਆਂ ਆ। ਤੇ ਜਦੋਂ ਉਹਨਾਂ ਦਾ ਕੋਹੜ ਦੂਰ ਹੋ ਗਿਆ ਤੇ ਜਦੋਂ ਫੇਰ ਕਹਿੰਦੇ ਵੀ ਇੱਕ ਤੇ ਪਿਆਰ ਹੁੰਦਾ ਬੱਚਿਆਂ ਦਾ, ਜਦੋਂ ਤੇ ਪਿਆਰ ਹੁੰਦਾ ਤੇ ਉਹ ਫਿਰ ਉਹਨਾਂ ਨੂੰ ਮਿਲਣ ਲਈ ਇਸੇ ਪਿੰਡ ਹਰਿਆਣੇ 'ਚ ਚਲੇ ਗਏ। ਜਦੋਂ ਉੱਥੇ ਗਏ ਤੇ ਉਹਨਾਂ ਦਾ ਕੋਹੜ ਫਿਰ ਉੱਦਾਂ ਹੀ ਹੋ ਗਿਆ, ਤੇ ਜਦੋਂ ਉਹਨਾਂ ਦਾ ਕੋਹੜ ਫਿਰ ਉਹੀ ਉੱਦਾਂ ਹੀ ਹੋ ਗਿਆ ਤੇ ਉਹਨਾਂ ਨੇ ਫਿਰ ਬੰਦਗੀ ਕੀਤੀ। ਕਾਫੀ ਸਾਲਾਂ ਤੱਕ ਕਹਿੰਦੇ ਉਹਨਾਂ ਨੇ ਮੀਰ ਜੀ ਦੀ, ਮੀਰਾ ਜੀ ਦੀ ਬੰਦਗੀ ਕੀਤੀ, ਤੇ ਫਿਰ ਉਹ ਪ੍ਰਗਟ ਹੋਏ ਤੇ ਕੋਹੜ ਉਹਨਾਂ ਦਾ ਦੂਰ ਹੋਇਆ ਬਜ਼ੁਰਗਾਂ ਦਾ। ਤੇ ਫਿਰ ਉਹਨਾਂ ਨੂੰ ਨਾਲ ਦੀ ਨਾਲ ਬਚਨ ਇਹ ਕੀਤੇ ਵੀ ਤੁਸੀਂ ਹੁਣ ਇਸੇ ਜਗ੍ਹਾ ਤੇ ਰਹਿ ਕੇ ਸੰਗਤਾਂ ਦਾ ਆਧਾਰ ਕਰਨਾ, ਸੰਗਤਾਂ ਦਾ ਕਲਿਆਣ ਕਰਨਾ, ਇਸੇ ਜਗ੍ਹਾ ਤੇ ਰਹਿਣਾ, ਵੀ ਸੰਗਤਾਂ ਤੁਹਾਨੂੰ ਇਸ ਜਗ੍ਹਾ ਤੇ ਮਿਲਣ ਆਇਆ ਕਰਨਗੀਆਂ, ਤੁਸੀਂ ਇਸ ਜਗ੍ਹਾ ਤੋਂ ਪਿੰਡ ਨਹੀਂ ਜਾਣਾ। ਤੇ ਇਹ ਉਹ ਸਥਾਨ ਆ ਕਹਿੰਦੇ ਬਾਬਾ ਜੀ ਦਾ, ਉਹ ਬਜ਼ੁਰਗਾਂ ਦਾ, ਜਿਨ੍ਹਾਂ ਨੇ ਉਹ ਬੰਦਗੀ ਕੀਤੀ, ਇਸ ਸਥਾਨ ਦੇ ਉੱਤੇ ਬਹਿ ਕੇ ਬੰਦਗੀ ਕਰਦੇ ਸੀ। ਤੇ ਅੱਜ ਵੀ ਇਸ ਜਗ੍ਹਾ ਨੂੰ ਇਹ ਵਰਦਾਨ ਆ ਕਹਿੰਦੇ ਵੀ ਬਾਬਾ ਮੀਰਾ ਜੀ ਵੱਲੋਂ, ਵੀ ਜਿਹੜਾ ਕੋਈ ਵੀ ਇੱਥੇ ਰੋਗ ਨਾਲ ਪੀੜਤ ਆਉਂਦਾ, ਚਮੜੀ ਦੇ ਰੋਗ ਨਾਲ ਪੀੜਤ ਆਉਂਦਾ ਆ, ਕੋਈ ਵੀ ਚਮੜੀ ਦੇ ਰੋਗ ਦੇ ਨਾਲ ਕਹਿੰਦੇ ਜਿਹੜਾ ਵੀ ਕੋਈ ਵੀ ਪੀੜਤ ਆਉਂਦਾ ਆ, ਉਹ ਇਸ ਜਗ੍ਹਾ ਦੇ ਉੱਤੇ ਇਸ਼ਨਾਨ ਕਰਨ ਦੇ ਨਾਲ, ਇਹ ਉਹ ਛੱਪੜੀ ਆ ਜਿਹਨੂੰ ਹੁਣ ਖੂਹ ਦੇ ਰੂਪ ਵਿੱਚ ਬਣਾ ਦਿੱਤਾ ਆ ਤੇ ਉੱਤੋਂ ਇਹਨੂੰ ਢੱਕ ਦਿੱਤਾ ਆ ਨਾ, ਤੇ ਇੱਥੇ ਇਸ਼ਨਾਨ ਕਰਨ ਦੇ ਨਾਲ ਉਹਦੇ ਚਮੜੀ ਦੇ ਰੋਗ ਜਿਹੜੇ ਆ ਉਹ ਦੂਰ ਹੁੰਦੇ ਆ। ਜੀ ਬਿਲਕੁਲ। ਤੇ ਕਿਹਾ ਜਾਂਦਾ ਵੀ ਪੰਜ ਵਾਰ ਇਸ ਜਗ੍ਹਾ ਤੇ ਆ ਕੇ ਇਸ਼ਨਾਨ ਕਰਨਾ ਪੈਂਦਾ ਆ, ਤੇ ਇਹੀ ਉਹ ਜਗ੍ਹਾ ਆ ਜਿੱਥੇ ਉਹ ਬਜ਼ੁਰਗਾਂ ਦਾ ਬਾਬਾ ਮੀਰਾ ਜੀ ਨੇ ਕੋਹੜ ਦੂਰ ਕੀਤਾ ਸੀਗਾ ਨਾ, ਇਹ ਉਹ ਛੱਪੜੀ ਆ ਨਾ। ਤੇ ਹੁਣ ਤੁਹਾਨੂੰ ਮਿਲਾਉਂਦੇ ਆ ਜਿਹੜੇ ਇਸ ਜਗ੍ਹਾ ਦੇ ਉੱਤੇ ਸੇਵਾ ਨਿਭਾ ਰਹੇ ਆ, ਸਾਹਿਲ ਸ਼ਰਮਾ ਜੀ। ਤੇ ਆਜੋ ਤੁਹਾਨੂੰ ਮਿਲਾਉਂਦੇ ਆ। ਹਾਂਜੀ, ਕੀ ਹਾਲ ਆ ਜੀ?
ਬਿਲਕੁਲ ਠੀਕ ਹੈ।
ਤੇ ਇਹ ਸਾਹਿਲ ਸ਼ਰਮਾ ਜੀ ਜਿਹੜੇ ਇਸ ਜਗ੍ਹਾ ਦੇ ਉੱਤੇ ਸਾਰੀ ਸੇਵਾ ਸੰਭਾਲ ਕਰਦੇ ਆ, ਸਾਰੀ ਸੇਵਾ ਇਹੀ ਕਰਦੇ ਆ। ਤੇ ਜਿਹੜੇ ਦੱਸਿਆ ਜਾਂਦਾ ਵੀ ਜਿਹੜੇ ਬਜ਼ੁਰਗ ਸੀਗੇ ਜਿਨ੍ਹਾਂ ਨੂੰ ਕੋਹੜ ਹੋ ਗਿਆ ਸੀ, ਇਹਨਾਂ ਦੇ ਅੰਸ਼ ਵਿੱਚੋਂ ਹੀ ਆ। ਤੇ ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ।
ਜਿਹੜੇ ਮੀਰਾ ਸਰਕਾਰ ਦੀ ਜਿਨ੍ਹਾਂ ਨੇ ਇਬਾਦਤ ਕੀਤੀ ਆ, ਸਾਡੇ ਬਜ਼ੁਰਗ ਸੀ ਉਹ, ਸਾਡੇ ਬਜ਼ੁਰਗਾਂ ਨੂੰ ਕੋਹੜ ਹੋ ਗਿਆ ਸੀ ਪਹਿਲਾਂ।
ਹਾਂਜੀ, ਤੁਹਾਡੇ ਜੀ।
ਫਿਰ ਉਸ ਦਿਨ ਤੋਂ ਬਾਅਦ ਇਹ ਰੀਤ ਚੱਲੀ ਆ ਰਹੀ ਕਿ ਜਿਹੜਾ ਇਸ ਦਰਬਾਰ ਤੇ ਆਉਂਦਾ ਆ, ਪੰਜ ਵੀਰਵਾਰ ਨਹਾਉਂਦਾ ਆ, ਉਹ ਪੰਜਵੇਂ ਵੀਰਵਾਰ ਲੂਣ ਝਾੜੂ ਚੜਾਉਂਦਾ ਆਪਣੀ ਸ਼ਰਧਾ ਦੇ ਅਨੁਸਾਰ, ਤਾਂ ਉਹਦਾ ਕੋਹੜ ਜਿਹੜਾ ਰੋਗ ਹੈਗਾ ਮੁਕਤ ਹੋ ਜਾਂਦਾ।
ਜੀ ਜੀ, ਮੁਕਤ ਹੋ ਜਾਂਦਾ। ਬਹੁਤ ਵੱਡੀ ਗੱਲ ਆ ਜੀ। ਔਰ ਹਰਿਆਣੇ ਦੇ ਵਿੱਚ ਆ, ਅਗਰ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਹੁਸ਼ਿਆਰਪੁਰੋਂ ਸਿੱਧਾ ਹਰਿਆਣੇ ਆ ਕੇ ਜਿਹਨੂੰ ਮਰਜ਼ੀ ਪੁੱਛ ਸਕਦੇ ਆ ਮੀਰਾ ਜੀ ਦਾ ਬਾਗ, ਔਰ ਤਕਰੀਬਨ ਹਰ ਇੱਕ ਬੱਚੇ ਬੱਚੇ ਨੂੰ ਪਤਾ ਹੈ ਨਾ।
ਕਮ ਸੇ ਕਮ ਵੀ ਇਹ ਕਿ ਸਾਡੀਆਂ ਪੰਜ ਛੇ ਪੀੜ੍ਹੀਆਂ ਬੀਤ ਗਈਆਂ, ਤਾਂ ਹੁਣ ਮੈਂ ਇੱਥੇ ਆਇਆ ਹੈਗਾ, ਤਾਂ ਇਸ ਕਰਕੇ ਹੁਣ ਮੇਰੇ ਕੋਲ ਜੋ ਸੇਵਾ ਹੁੰਦੀ ਆ,
ਜੀ ਜੀ। ਜੀ। ਨਹੀਂ ਨਹੀਂ, ਵਧੀਆ ਗੱਲ ਆ, ਇਹ ਵੀ ਭਾਗਾਂ ਨਾਲ ਹੁੰਦੀ ਆ, ਭਾਗਾਂ ਤੋਂ ਬਿਨਾਂ ਸੇਵਾ ਵੀ ਨਹੀਂ ਮਿਲਦੀ ਜੀ ਇਹ।
ਤਾਂ ਜਿੰਨਾ ਚਿਰ ਤੇ ਜਿੰਨੀ ਕੁ ਇਸੇ ਜਗ੍ਹਾ 'ਤੇ ਰਹਿੰਦਾ, ਮੈਂ ਸਾਰਾ ਦਿਨ ਇੱਥੇ ਰਹਿੰਦਾ।
ਉਹ ਤੁਸੀਂ ਇਸੇ ਜਗ੍ਹਾ ਤੇ ਰਹਿੰਦੇ ਹੋ ਹੁਣ ਇਸ ਸਥਾਨ ਤੇ? ਜੀ। ਤੇ ਆਜੋ ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਨੂੰ ਜੇ ਤੁਸੀਂ ਮਿਲਣਾ ਵੀ ਚਾਹੋਗੇ ਤੇ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਇਹ ਹੈਗਾ ਜੀ, ਸਾਹਿਲ ਸ਼ਰਮਾ ਜੀ, ਇਹ ਤੁਸੀਂ ਦੇਖ ਲਓ।
ਨੜਿਨਵੇਂ ਅੱਠ ਬਿਆਸੀ ਤੇ ਜ਼ੀਰੋ ਚੁਰਾਸੀ ਪਚਾਸੀ, ਦਰਬਾਰ ਬਾਬਾ ਮੀਰਾ ਜੀ ਬਾਗ, ਹਰਿਆਣਾ ਨਾ। ਤੇ ਵੀਡੀਓ 'ਚ ਜਿੱਦਾਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਵੀ ਇਸ ਜਗ੍ਹਾ ਤੇ ਲੱਗਦੇ ਆ ਬਾਂਸਾਂ ਨੂੰ ਕਣਕ ਲੱਗਦੀ ਆ, ਤੇ ਆਹ ਉਹ ਬਾਂਸ ਆ, ਬਾਂਸ ਦੇ ਦਰਖਤ ਆ ਜਿਨ੍ਹਾਂ ਨੂੰ ਲੱਗਦੀ ਆ ਕਣਕ। ਔਰ ਇਹ ਵਾਕਿਆ ਹੀ ਸਹੀ ਗੱਲ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਜਦੋਂ ਪਲੇਗ ਪਈ ਸੀ, ਇਹ ਦੋ ਹਜ਼ਾਰ ਪੰਜ ਦੀ ਗੱਲ ਆ ਜੀ,
ਦੋ ਹਜ਼ਾਰ ਅੱਠ ਦੀ
ਦੋ ਹਜ਼ਾਰ ਅੱਠ ਦੀ ਗੱਲ ਆ, ਔਰ ਬਕਾਇਦਾ ਨਿਊਜ਼ ਪੇਪਰਾਂ ਨੇ ਵੀ ਇਹ ਨਿਊਜ਼ ਲੱਗੀ ਸੀ। ਉਹਦੀ ਕਟਿੰਗ ਵੀ ਮੈਂ ਇਸ ਵੀਡੀਓ ਦੇ ਵਿੱਚ ਲਗਾ ਦੂੰਗਾ ਨਾਲ, ਤੁਸੀਂ ਉਹਨੂੰ ਵੀ ਪਲੇ ਕਰਕੇ ਉਹਨੂੰ ਵੀ ਪੜ੍ਹ ਸਕਦੇ ਆ।
ਜਿਹੜਾ ਆ
ਇਹ ਉਹ ਅਖਬਾਰ ਆ ਜੀ, ਇਹ ਉਹ ਨਿਊਜ਼ ਪੇਪਰ ਆ ਜਿਹਦੇ ਵਿੱਚ ਖਬਰ ਲੱਗੀ ਸੀ, ਮੀਰਾ ਜੀ ਦੇ ਬਾਗ ਵਿੱਚ ਬਾਂਸ ਦੇ ਝਾੜ ਨੂੰ ਲੱਗੀ ਕਣਕ। ਤੇ ਸਾਰੀ ਖਬਰ ਤੁਸੀਂ ਇਹਨੂੰ ਸਕਰੀਨਸ਼ਾਟ ਲੈ ਕੇ ਜ਼ੂਮ ਕਰਕੇ ਪੜ੍ਹ ਸਕਦੇ ਆ ਜੀ।
ਸਾਰਾ ਏਰੀਆ ਸੀ, ਸਾਰੇ ਹੀ ਇੱਥੇ ਬਾਂਸ ਸੀਗੇ, ਜਿਹੜੀ ਸਾਰੀ ਜਗ੍ਹਾ ਹੈ, ਜਿਹੜਾ ਇਹ ਦਰਬਾਰ ਆ, ਇਹ ਦਰਬਾਰ ਨੂੰ ਵੀ ਬਾਂਸਾਂ ਨਾਲ ਢਕਿਆ ਹੋਇਆ।
ਔਰ ਸਾਰੀ ਜਗ੍ਹਾ ਤੇ ਬਾਂਸਾਂ ਨੇ ਘੇਰੇ। ਅੱਛਾ, ਦੱਸਿਆ ਜਾਂਦਾ ਵੀ ਜਦੋਂ ਇੱਥੇ ਅਕਾਲ ਪੈ ਗਿਆ ਸੀ ਉਦੋਂ ਕੀ ਹੋਇਆ ਸੀਗਾ?
ਜਦੋਂ ਅਕਾਲ ਪਿਆ ਸੀਗਾ, ਜਿੰਨੇ ਹਰਿਆਣਾ ਦੇ ਵਾਸੀ ਹੈਗੇ, ਇਹ ਨਗਰ ਵਾਸੀ ਜਿੰਨੇ ਵੀ ਹੈਗੇ ਆ ਸਾਰੇ, ਇਹ ਇਹ ਸਾਰੇ ਹੀ ਇੱਥੇ ਆ ਕੇ, ਕਿਉਂਕਿ ਉਸ ਵੇਲੇ ਕਾਲ ਇੰਨਾ ਪੈ ਗਿਆ ਸੀ ਕਿ ਸਭ ਭੁੱਖਮਰੀ ਹੋ ਗਈ ਸੀਗੀ, ਤਾਂ ਸਾਰੇ ਲੋਕ ਆਪਣੇ ਆਪਣੇ ਲੋੜ ਅਨੁਸਾਰ ਇੱਥੋਂ ਬਾਂਸਾਂ ਤੋਂ, ਸਰਕਾਰ ਦੀ ਰਹਿਮਤ ਦੇ ਨਾਲ ਬਾਂਸਾਂ ਤੋਂ ਸਰਕਾਰ ਬੋਰੀਆਂ ਭਰ ਕੇ ਲੈ ਲੋਕਾਂ ਨੇ ਮਹੀਨਾ ਮਹੀਨਾ, ਦੋ ਦੋ ਮਹੀਨੇ ਇਹ ਕਣਕ ਦੇ ਨਾਲ ਆਪਣਾ ਗੁਜ਼ਾਰਾ ਕੀਤਾ।
ਹਾਂ, ਭੁੱਖਮਰੀ ਹੋ ਗਈ ਸੀ, ਕਿਤੇ ਬੋਰੀਆਂ ਭਰ ਕੇ ਲੈ ਗਏ ਸੀ ਕਣਕਾਂ ਦੀਆਂ। ਔਰ ਇਸੇ ਬਾਂਸਾਂ ਦੇ ਬੂਟਿਆਂ ਤੋਂ ਕਣਕ ਲੱਗੀ ਸੀ, ਇਸੇ ਬਾਂਸ।
ਲੱਗੀ
ਉਹ ਜਿਹੜੀ ਇੱਥੇ ਦੀ ਕਣਕ ਸੀ ਨਾ, ਜਿਹੜੀ ਕਹਿੰਦੇ ਲੱਗਦੀ ਆ, ਇਹ ਜੌਆਂ ਦੇ ਦਾਣਿਆਂ ਵਾਂਗੂ ਉਹ ਕਣਕ ਦਾ ਸੀਗਾ ਸਾਈਜ਼।
ਉਹ ਜੌਆਂ ਦੇ ਬਰਾਬਰ ਲੱਗਦੀ।
ਤੇ ਉਹ ਮੈਂ ਇਸ ਵੀਡੀਓ ਦੇ ਵਿੱਚ ਮੈਂ ਉਹਦਾ ਇੱਕ ਫੋਟੋ ਜ਼ਰੂਰ ਲਗਾਉਂਗਾ। ਕਈ ਨਹੀਂ ਕਰਦੇ ਯਕੀਨ, ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਲਈ ਬਕਾਇਦਾ ਨਿਊਜ਼ ਪੇਪਰ ਦੀ ਕਟਿੰਗ ਮੈਂ ਇਹਦੇ ਵਿੱਚ ਜ਼ਰੂਰ ਲਗਾਉਂਗਾ।
ਯਕੀਨ ਤਾਂ ਫੇ ਦਿੱਤੀ
ਹਾਂਜੀ, ਮੀਰਾ ਜੀ ਦਾ ਬਾਗ ਹੁਸ਼ਿਆਰਪੁਰ ਤੋਂ ਹਰਿਆਣਾ ਭੁੰਗਾ ਆਉਣਾ, ਹਰਿਆਣੇ ਉੱਤਰ ਕੇ, ਔਰ ਜਦੋਂ ਹਰਿਆਣਾ ਉੱਤਰ ਜਾਓਗੇ ਤਾਂ ਉਸ ਜਗ੍ਹਾ ਤੇ ਆ ਕੇ ਜਿਹਨੂੰ ਤੁਸੀਂ ਮਰਜ਼ੀ ਪੁੱਛ ਸਕਦੇ ਆ ਮੀਰਾ ਜੀ ਦਾ ਬਾਗ।
ਇਹ ਸਰਕਾਰ ਦੀ ਰਹਿਮਤ ਵਾ।
ਔਰ ਜਿੰਨੀਆਂ ਤੁਹਾਨੂੰ ਚਮੜੀ ਦੇ ਰੋਗ ਆ ਜਿੰਨੇ ਵੀ, ਉਹ ਸਾਰੇ ਦੂਰ ਹੁੰਦੇ ਆ। ਪੰਜ ਵੀਰਵਾਰ ਕਹਿੰਦੇ ਇੱਥੇ ਇਸ਼ਨਾਨ ਕਰਨ ਦੇ ਨਾਲ ਰੋਗ ਦੂਰ ਹੁੰਦੇ ਆ। ਤੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਇਸ ਜਗ੍ਹਾ ਦਾ ਪਤਾ ਸੀ, ਇਸ ਸਥਾਨ ਦਾ ਪਤਾ ਸੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਔਰ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਜਗ੍ਹਾ ਦੇ ਦਰਸ਼ਨ ਮੇਲੇ ਕੀਤੇ, ਇੱਥੇ ਬਾਰੇ ਪਤਾ ਲਗਾ, ਉਹ ਵੀ ਦੱਸਿਓ। ਮੈਨੂੰ ਇੰਨਾ ਪਤਾ ਵੀ ਲੋਕਲ ਵਾਲਿਆਂ ਨੂੰ ਵੀ ਨੜਿਨਵੇਂ ਪਰਸੈਂਟ ਸੰਗਤਾਂ ਨੂੰ ਪਤਾ ਹੋਊਗਾ ਵੀ ਇਹ ਜਗ੍ਹਾ ਕਿੱਥੇ ਆ, ਬਟ ਉਹਨਾਂ ਨੂੰ ਇਤਿਹਾਸ ਬਾਰੇ ਬਹੁਤ ਘੱਟ ਪਤਾ ਹੋਊਗਾ। ਤੁਸੀਂ ਇਹ ਪੁਰਾਣੀ ਫੋਟੋ 'ਚ ਦੇਖ ਸਕਦੇ ਆ ਵੀ ਸਾਰੇ ਪਾਸੇ ਬਾਂਸ ਹੀ ਬਾਂਸ ਸੀ। ਜਿੱਦਾਂ ਮੰਦਿਰ ਦੀ ਬੈਕ ਸਾਈਡ ਵੀ ਸਾਰੇ ਬਾਂਸ ਹੀ ਹੁੰਦੇ ਸੀ, ਪੂਰਾ ਬਾਂਸਾਂ ਦਾ ਬਾਗ ਹੁੰਦਾ ਸੀ ਇਸ ਏਰੀਏ ਦੇ ਵਿੱਚ। ਔਰ ਇਸ ਨਿਊਜ਼ ਪੇਪਰ ਦੀ ਖਬਰ ਵਿੱਚ ਲੱਗਿਆ ਸੀ ਵੀ ਜਿਹੜੇ ਇੱਥੇ ਕਣਕ ਦੇ ਦਾਣੇ ਸੀ, ਇਹ ਜੌਆਂ ਦੇ ਦਾਣਿਆਂ ਵਰਗੇ ਲੰਬੇ ਲੰਬੇ ਸੀਗੇ। ਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast.